ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਵਿਰਾਜ ਹੱਸ ਰਿਹਾ ਵਾ ਕਿ ਦਾਦੀ ਨੇ ਵੀਡੀਓ ਸਟਾਰਟ ਕੀਤੀ, ਇਹਨੂੰ ਬੜਾ ਚਾਅ ਹੁੰਦਾ ਹੈ ਕਿ ਮੈਂ ਵੀ ਵਿੱਚ ਆਪਦੇ ਤੂਤੇ ਮਾਤੇ ਕਰਾਂ। ਹਾਂਜੀ, ਹਾਂਜੀ, ਨਹੀਂ, ਪਹਿਲਾਂ ਆਪਦੀ ਜੂੜੀ ਕਰੋ। ਤੇ ਅੱਜ ਆਪਾਂ ਬਣਾਵਾਂਗੇ ਪੰਜੀਰੀ, ਜਿਹਦੇ ਵਾਸਤੇ ਆਪਾਂ ਸਾਰਾ ਸਮਾਨ ਇਕੱਠਾ ਕਰ ਲਿਆ, ਤੁਹਾਨੂੰ ਵੀ ਦਿਖਾਉਂਦੇ ਆ। ਤੇ ਹੁਣ ਮੌਸਮ ਕਾਫੀ ਬਦਲ ਗਿਆ ਹਨਾ, ਤੇ ਉਹਦੇ ਕਰਕੇ ਆਪਾਂ ਹਰ ਸਰਦੀਆਂ ਦੇ ਵਿੱਚ, ਮਤਲਬ ਜਦੋਂ ਹੀ ਠੰਡ ਸ਼ੁਰੂ ਹੁੰਦੀ ਹੈ, ਉਦੋਂ ਆਪਾਂ ਪੰਜੀਰੀ ਬਣਾ ਲੈਂਦੇ ਆ। ਤੇ ਪਿਛਲੇ ਸਾਲ ਆਪਾਂ ਇੰਡੀਆ ਗਏ ਸੀਗੇ ਤੇ ਉਦੋਂ, ਨਹੀਂ, ਪਿਛਲੇ ਸਾਲ ਨਹੀਂ, ਸੌਰੀ, ਇਸੇ ਸਾਲ ਹੀ, ਹਜੇ ਤਾਂ ਆਹ ਸਾਲ ਦਾ ਪਿਆ ਮਹੀਨਾ, 2 ਮਹੀਨੇ ਪਏ ਹਜੇ ਇਸ ਸਾਲ ਦੇ, ਨਵੰਬਰ ਤੇ ਦਸੰਬਰ 2 ਮਹੀਨੇ ਪਏ ਆ। ਤੇ ਅਸੀਂ ਇਸੇ ਸਾਲ ਜਨਵਰੀ ਦੇ ਵਿੱਚ ਇੰਡੀਆ ਗਏ ਸੀ, ਸਾਰਿਆਂ ਨੂੰ ਪਤਾ ਹੀ ਆ। ਤੇ ਉਦੋਂ ਆਪਾਂ ਦਸੰਬਰ 'ਚ, ਪਿਛਲੇ ਸਾਲ ਦਸੰਬਰ 'ਚ ਬਣਾਈ ਸੀ ਨਾ, ਥੋੜ੍ਹੀ ਬਣਾਈ ਸੀ, ਕਿਉਂ ਕਿ ਆਪਾਂ ਨੂੰ ਸੀਗਾ ਕਿ ਆਪਾਂ ਇੰਡੀਆ ਜਾਣਾ ਤੇ ਥੋੜ੍ਹੀ ਪੰਜੀਰੀ ਬਣਾਈ ਸੀ ਵੀ ਉੱਥੇ ਚੱਲ ਕੇ ਬਣਾ ਲਾਂਗੇ। ਤੇ ਫਿਰ ਉੱਥੇ ਜਾ ਕੇ ਬਣਾਈ ਸੀ, ਉੱਥੋਂ ਦੇ ਆਟੇ ਦਾ ਟੇਸਟ ਹੀ ਵੱਖਰਾ। ਤੇ ਉੱਥੇ ਵੀ ਸਾਰਿਆਂ ਨੇ ਸਵੇਰੇ ਸਵੇਰੇ ਚਾਹ ਦੇ ਨਾਲ ਖਾ ਲੈਣੀ। ਤੇ ਜਿਹੜੇ ਮੁੰਡੇ ਦਾ ਸਾਡੇ ਦਾ ਵਿਆਹ ਸੀਗਾ, ਤੇ ਉਹ ਵੀ ਕਹਿੰਦਾ ਵੀ ਜਦੋਂ ਤਾਈ ਜੀ ਆਉਣਗੇ ਉਦੋਂ ਹੀ ਬਣਾਉਣੀ ਆ ਪੰਜੀਰੀ। ਉਹਨੂੰ ਵੀ ਜਾ ਕੇ ਬਣਾ ਕੇ ਦਿੱਤੀ। ਵਿਆਹ ਦੀਆਂ ਮਾਈਆਂ ਸਾਰੇ ਦੱਸਿਓ ਵੀ ਵਿਆਹ ਕੁੜੀ ਦਾ ਹੋਵੇ ਜਾਂ ਮੁੰਡੇ ਦਾ ਹੋਵੇ, ਮਾਈਆਂ ਕੌਣ ਕੌਣ ਰਲਾ ਕੇ ਦੇ ਕੇ ਆਉਂਦਾ। ਮਾਸੀਆਂ, ਮਾਮੇ, ਭੂਆ ਤਾਂ ਭੈਣਾਂ ਖਾਸ ਕਰਕੇ ਦੇ ਕੇ ਆਉਂਦੇ ਆ, ਸਾਡੇ ਤਾਂ ਦੇ ਕੇ ਆਉਂਦੇ ਆ। ਤੇ ਅਸੀਂ ਫਿਰ ਉਹਨੂੰ ਜਾ ਕੇ ਬਣਾ ਕੇ ਦਿੱਤੀ ਪੰਜੀਰੀ। ਤੇ ਹੁਣ ਆਪਾਂ ਇੱਥੇ ਬਣਾਉਂਦੇ ਆ। ਅੱਜ ਆਪਾਂ ਸਾਰਾ ਸਮਾਨ ਇਕੱਠਾ ਕੀਤਾ ਤੇ ਬਣਾ ਕੇ ਖਾਵਾਂਗੇ ਪੰਜੀਰੀ। ਤੇ ਤੁਸੀਂ ਵੀ ਦੱਸਿਓ ਸਰਦੀ 'ਚ ਕੌਣ ਕੌਣ ਖਾਂਦਾ, ਤੇ ਜ਼ਰੂਰੀ ਆ ਇਹ ਹਨਾ, ਆਪਣੇ ਕਮਰ ਦਰਦ ਵਾਸਤੇ, ਜੋੜਾਂ ਵਾਸਤੇ ਜ਼ਰੂਰੀ ਆ। ਤੇ ਇੱਕ ਆਪਾਂ ਬਣਾਵਾਂਗੇ ਭੱਖੜੇ ਦੀ ਪੰਜੀਰੀ, ਉਹ ਬਣਾਵਾਂਗੇ ਪੂਰੀ ਠੰਡ ਦੇ ਵਿੱਚ। ਭੱਖੜੇ ਦੀ ਪੰਜੀਰੀ ਦੀ ਵੀ ਤੁਹਾਨੂੰ ਆਪਾਂ ਵੀਡੀਓ ਦਵਾਂਗੇ, ਪੂਰੀ ਬਣਾਵਾਂਗੇ, ਉਹ ਵੀ ਆਪਾਂ ਪੂਰੀ ਠੰਡ ਦੇ ਵਿੱਚ ਬਣਾਵਾਂਗੇ ਉਹ ਵਾਲੀ ਪੰਜੀਰੀ ਭੱਖੜੇ ਦੀ, ਕਿਉਂਕਿ ਭੱਖੜੇ ਦੀ ਜਿਹੜੀ ਤਸੀਰ ਆ ਭੱਖੜੇ ਦੀ, ਉਹ ਗਰਮ ਹੁੰਦੀ ਆ। ਤੇ ਜਿਨ੍ਹਾਂ ਦਾ ਵੀ ਕਮਰ ਦਰਦ ਕਰਦੀ, ਉਹ ਭੱਖੜੇ ਦੀ ਪੰਜੀਰੀ ਜ਼ਰੂਰ ਖਾਇਆ ਕਰੋ। ਤੇ ਜਿਹੜੇ ਜਿਹੜੇ ਵੀ ਸਾਡੀਆਂ ਵੀਡੀਓਜ਼ ਦੇਖਦੇ ਆ ਭੈਣ ਭਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਮੰਮਾ ਕਹਿੰਦੀ ਮੂੰਹ ਨਾ ਵਿਖਾਇਓ, ਮੈਂ ਕਿਹਾ ਸ਼ੇਰਾਂ ਦੇ ਮੂੰਹ ਲਿੱਬੜੇ ਹੀ ਹੁੰਦੇ ਆ। ਹਾਂਜੀ, ਵਿਰਾਜ ਸਿੰਘ, ਆਹੋ, ਖਾਣਾ ਖਾ ਕੇ ਹਟਿਆ, ਪਤਾ ਵੀ ਲੱਗੇ ਹਨਾ ਵੀ। ਹਾਂ, ਚਲੋ ਹੁਣ ਜੂੜੀ ਕਰ ਲਓ, ਫਿਰ ਆਪਾਂ ਘੁੰਮੀਆਂ ਕਰਨ ਚੱਲਦੇ ਆਂ, ਓਕੇ। ਲਓ ਜੀ, ਅੱਜ ਆਪਾਂ ਬਣਾ ਰਹੇ ਹਾਂ ਪੰਜੀਰੀ। ਪੰਜੀਰੀ ਦੇ ਵਿੱਚ ਆਪਾਂ ਲਏ ਅਖਰੋਟ, ਕਾਜੂ, ਬਦਾਮ, ਸੌਂਫ, ਅਜਵਾਇਣ ਤੇ ਖਸਖਸ, ਪੇਠੇ ਦੇ ਮਗਜ ਤੇ ਆਪਾਂ ਲਈ ਆ ਅਲਸੀ ਤੇ ਫੁੱਲ ਮਖਾਣੇ। ਤੇ ਜਿਨ੍ਹਾਂ ਨੂੰ ਪੂਰੀ ਵੀਡੀਓ ਚਾਹੀਦੀ, ਉਹ ਸਾਡੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ ਪੰਜੀਰੀ ਦਾ ਸਮਾਨ ਤੇ ਪੰਜੀਰੀ ਆਪਾਂ ਬਣਾ ਰਹੇ ਹਾਂ। ਪੂਰੀ ਵੀਡੀਓ ਤੁਸੀਂ ਪੰਜੀਰੀ ਦੀ ਵੇਖ ਸਕਦੇ ਹੋ। ਲਓ ਜੀ, ਇੱਧਰ ਆਪਾਂ ਬਦਾਮ, ਕਾਜੂ ਤੇ ਅਖਰੋਟ, ਇਹਨਾਂ ਨੂੰ ਆਪਾਂ ਰੋਸਟ ਕਰ ਰਹੇ ਹਾਂ। ਥੋੜ੍ਹਾ ਥੋੜ੍ਹਾ ਇਹਨਾਂ ਨੂੰ ਆਪਾਂ ਸੇਕ ਲਵਾ ਲਾਂਗੇ।
ਤੇ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆਪਾਂ ਘਿਓ ਦੇ ਵਿੱਚ ਫਰਾਈ ਕਰਾਂਗੇ। ਤੇ ਇੱਧਰ ਲਏ ਆਪਾਂ ਪੇਠੇ ਦੇ ਮਗਜ ਗ੍ਰੀਨ ਵਾਲੇ, ਤੇ ਇੱਧਰ ਲਈ ਆਪਾਂ ਅਲਸੀ। ਇਹ ਮਿੱਠੇ ਮੌਸਮ ਦੇ ਵਿੱਚ ਖਾਣ ਵਾਲੀ ਪੰਜੀਰੀ ਆ, ਤੇ ਜ਼ਿਆਦਾ ਸਮਾਨ ਇਹਦੇ ਵਿੱਚ ਆਪਾਂ ਗਰਮ ਨਹੀਂ ਪਾਵਾਂਗੇ, ਕਿਉਂਕਿ ਜਿਹੜੀ ਪੋਹ ਮਾਘ ਦੇ ਵਿੱਚ ਖਾਣ ਵਾਲੀ ਪੰਜੀਰੀ ਹੁੰਦੀ, ਉਹਦੇ 'ਚ ਆਪਾਂ ਜ਼ਿਆਦਾ ਸਮਾਨ ਜਿਹੜਾ ਗਰਮ ਉਹ ਪਾ ਲੈਂਦੇ ਆ, ਪਾਉਂਦੇ ਆ ਹਨਾ। ਤੇ ਇਹਦੇ ਵਿੱਚ ਆਪਾਂ ਗਰਮ ਜ਼ਿਆਦਾ ਸਮਾਨ ਨਹੀਂ ਪਾਉਣਾ, ਇੰਨਾ ਕੁ ਸਮਾਨ ਪਾਉਣਾ। ਇਹ ਮਿੱਠੇ ਮੌਸਮ 'ਚ ਖਾਣ ਵਾਲੇ। ਹਾਂਜੀ ਹਾਂਜੀ, ਦੱਸੋ। ਹਾਂਜੀ ਹਾਂਜੀ ਹਾਂਜੀ, ਜਾਓ ਤੁਸੀਂ ਆਪਣੀ ਮੰਮੀ ਨਾਲ ਨਾ, ਤੁਸੀਂ ਆਪਦੀ ਮੰਮੀ ਨਾਲ ਖੇਡੋ, ਭਾਜੋ। ਜੇ ਆਪਾਂ ਇਹਨਾਂ ਨੂੰ ਘਿਓ ਦੇ ਵਿੱਚ ਥੋੜਾ ਥੋੜਾ ਫਰਾਈ ਕਰਕੇ ਬਣਾਈਏ ਹਨਾ, ਬਦਾਮਾਂ ਨੂੰ, ਸਮਾਨ ਨੂੰ ਸਾਰੇ ਨੂੰ, ਤਾਂ ਫਿਰ ਥੋੜੇ ਜ਼ਿਆਦਾ ਭਾਰੀ ਹੋ ਜਾਂਦੀ ਆ। ਤੇ ਆਪਾਂ ਇੱਥੇ ਥੋੜਾ ਥੋੜਾ ਇਹਨਾਂ ਨੂੰ ਸੇਕ ਲਵਾ ਕੇ ਕੱਢ ਲੈਣੇ ਆ। ਹਾਂਜੀ ਹਾਂਜੀ ਹਾਂਜੀ। ਲਓ ਹੁਣ ਆਪਾਂ ਇਹਦੇ ਵਿੱਚ ਪਾ ਲਈ ਅਜਵੈਣ, ਸੌਂਫ ਤੇ ਖਸਖਸ। ਇਹਨਾਂ ਨੂੰ ਆਪਾਂ ਬਿਲਕੁਲ ਘੱਟ ਗੈਸ ਕਰਕੇ ਕਰ ਰਹੇ ਆ। ਸਮੈਲ ਆ ਰਹੀ ਖਸਖਸ ਦੀ ਨਾ, ਥੋੜੀ ਥੋੜੀ ਜਿਵੇਂ ਭੁੰਨੀ ਜਾ ਰਹੀ ਆ। ਜਿਵੇਂ ਕਿ ਆਪਾਂ ਦੱਸਿਆ ਭਖੜੇ ਦੀ ਪੰਜੀਰੀ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ, ਫਿਰ ਆਪਾਂ ਭਖੜੇ ਦੀ ਪੰਜੀਰੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਹੁਣ ਆਪਾਂ ਅਲਸੀ ਤੇ ਮਗਜ ਕਰ ਲਾਂਗੇ। ਇਹ ਠੰਡੇ ਮਤਲਬ ਘੱਟ ਠੰਡ 'ਚ ਖਾਣ ਵਾਲੀ ਪੰਜੀਰੀ ਆ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ। ਬਸ ਆਪਾਂ 5-7 ਮਿੰਟ ਇਹਨੂੰ ਕਰਨਾ, 5 ਕੁ ਮਿੰਟ ਹੀ ਬਹੁਤ ਆ।
ਚਲੋ ਪਾ ਦੋ ਬਾਕੀ।
ਆਪਣੇ ਥੋੜੀ ਜਿਹੀ ਅਲਸੀ ਪਈ ਸੀਗੀ ਫਰਿੱਜ 'ਚ, ਤੇ ਮੈਂ ਆਖਿਆ ਵੀ ਉਹ ਸਾਫ਼ ਸੂਫ ਕਰਨੀ ਪਊਗੀ, ਤੇ ਇਹ ਬਿਲਕੁਲ ਸਾਫ਼ ਆ, ਇਹ ਜਮਾਂ ਸਾਫ਼ ਆ। ਥੋੜੀ ਜਿਹੀ ਆਪਾਂ ਅਲਸੀ ਪਾ ਲੈਂਦੇ ਇੰਨੀ ਕੁ। ਮੈਂ ਕਿਹਾ ਇਹ ਘੱਟ ਠੰਡ ਵਾਲੀ ਪੰਜੀਰੀ ਆ। ਤੇ ਇਹਦੇ ਨਾਲ ਆਪਾਂ ਪਾ ਲੈਂਦੇ ਆਹ ਪੇਠੇ ਦੇ ਮਗਜ। ਬਹੁਤ ਹੀ ਜ਼ਿਆਦਾ ਵਧੀਆ, ਇਹ ਖਾਣੇ ਚਾਹੀਦੇ ਆ, ਜ਼ਰੂਰੀ ਆ ਇਹ ਆਪਣੇ ਵਾਸਤੇ, ਲੇਡੀਜ਼ ਵਾਸਤੇ ਤਾਂ ਖਾਸ ਕਰਕੇ ਜ਼ਰੂਰੀ ਆ। ਗੈਸ ਮੇਰਾ ਬਿਲਕੁਲ ਹੀ ਲੋ ਤੇ ਆ। ਇਹ ਕਿੱਡੇ ਸੋਹਣੇ ਆ, ਉਹ ਵੀ ਮੋਟੇ ਮੋਟੇ ਆ ਨਾ। ਇੰਨੇ ਕੁ ਆਪਾਂ ਫਿਰ ਆਹ ਪਾ ਲੈਂਦੇ ਤੇ ਫਿਰ ਬਣਾਈ ਫਿਰ ਪਾ ਲਾਂਗੇ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਰੋਸਟ ਕਰ ਲੈਂਦੇ ਥੋੜਾ ਜਿਹਾ। ਜਮਾਂ ਜ਼ੀਰੋ ਤੇ ਆ ਗੈਸ, ਤੜਕ ਤੜਕ ਕਰੂਗੀ ਅਲਸੀ। ਤੇ ਅਲਸੀ ਨੂੰ ਜ਼ਰੂਰ ਰੋਸਟ ਕਰਕੇ ਹੀ ਪਾਉਣਾ ਚਾਹੀਦਾ, ਜਿੰਨੇ ਵੀ ਆਪਣੇ ਇਹ ਡਰਾਈ ਫਰੂਟ ਆ ਜਿੰਨਾ ਵੀ। ਵਿਰਾਜ, ਰੌਲਾ ਬਹੁਤ ਪਾਉਣਾ ਤੂੰ।
ਉਹ ਕਹਿੰਦਾ ਕਿ ਮੇਰੀਆਂ ਡੱਕਾਂ ਉੱਥੇ ਭੁੱਖੀਆਂ ਏ।
ਤੇ ਕੀ ਦੇਣਗੇ, ਉਹ ਕਰੀਏ ਅਸੀਂ ਤੇਰੀਆਂ ਡੱਕਾਂ ਨੂੰ?
ਉਹਨਾਂ ਨੂੰ ਖਾਣਾ ਖਵਾਉਣਾ ਬਣਾ ਰਿਹਾ ਏ।
ਚੀ ਜੀ। ਜਿੰਨੇ ਵੀ ਭਾਂਡੇ ਆ ਨਾ ਜਸਪ੍ਰੀਤ, ਉਹ ਸਾਰੇ ਲਾਹ ਕੇ ਦੇ ਦੇ ਇਹਨੂੰ।
ਨਹੀਂ ਬਸ ਪਸੰਦ ਆ ਗਿਆ, ਇਹ ਸਿਆਣਾ ਏ ਬਾਊ।
ਕੜਛੀ ਨਾਲ ਸਰ ਗਿਆ, ਬਣ ਗਈ ਗੱਲ ਕਿ ਨਹੀਂ?
ਸਿਆਣਾ ਏ ਬਾਊ ਮੇਰਾ।
ਲਓ ਜੀ, ਵਿੱਚੇ ਆਪਾਂ ਪਾ ਦਿੰਨੇ ਆ ਚਿੱਟੇ ਮਗਜ। ਇਹ ਸਾਡੇ ਛੱਟ ਸਵਾਰ ਕੇ ਰੱਖੇ ਹੋਏ ਸੀਗੇ, ਵਿੱਚੇ ਇਹ ਪਾ ਤੇ ਲੈ ਬਟਿਆ ਰੱਖਦੀ ਤੂੰ।
ਪਾਪਾ ਦੀ ਕਾਲ ਆ ਗਈ, ਜਾਓ।
ਜਾਓ ਆਪਦੇ ਪਾਪਾ ਨਾਲ ਗੱਲ ਕਰੋ। ਬੱਚਿਆਂ ਦੇ ਨਾਲ ਵੀ ਬੜਾ ਔਖਾ ਹੋ ਜਾਂਦਾ। ਆਪਾਂ ਓਨਾ ਚਿਰ ਇੱਕ ਗੇੜਾ ਚਾਹ ਦਾ ਹੋਰ ਲਾ ਲਈਏ।
ਹਾਂ, ਸਹੀ ਗੱਲ ਆ। ਉਧਰੋਂ ਸਵੇਰੇ ਤੇ ਉਧਰੋਂ ਸ਼ਾਮਾਂ ਨੂੰ ਹਨਾ, ਐ ਹੁੰਦਾ ਵੀ ਥੋੜੀ ਜਿਹੀ ਚਾਹ ਵਧੀ ਪਈ ਹੈ ਨਾ, ਗਰਮ ਕਰਕੇ ਪੀ ਲਈਏ।
ਪਰ ਪੀਣੀ ਇਕੱਠੀਆਂ ਨੇ।
ਪੀਣੀ ਅਸੀਂ ਇਕੱਠੀਆਂ ਨੇ, ਸਹੇਲੀਆਂ ਸਹੇਲੀਆਂ ਨੇ। ਜਸਪ੍ਰੀਤ ਤੇ ਮੈਂ, ਅਸੀਂ ਸਹੇਲੀਆਂ ਵੀ ਆ, ਅਸੀਂ ਨੂੰਹ ਸੱਸ ਵੀ ਆ, ਅਸੀਂ ਮਾਵਾਂ ਧੀਆਂ ਵੀ ਆ, ਨਜ਼ਰ ਵੀ ਨਾ ਲੱਗ ਜੇ। ਲੈ ਜਸਪ੍ਰੀਤ, ਚਾਹ ਪਾਉਣਾ।
ਕਿੰਨੇ ਕੁ ਪਾਵਾਂ ਮੰਮਾ? ਆ ਡੇਢ ਪਾ ਦਾ।
ਹਾਂ, ਵਾਧੂ ਆ। ਤੇ ਆਵੇ ਤੜਕ ਤੜਕ ਕਰਨ ਲੱਗ ਗਈ ਅਲਸੀ, ਆਵਾਜ਼ ਆਉਂਦੀ। ਹੁਣ ਇਹਨਾਂ ਨੂੰ ਆਪਾਂ ਸਾਰੇ ਸਮਾਨ ਨੂੰ ਠੰਡਾ ਕਰਕੇ ਤੇ ਗ੍ਰਾਈਂਡ ਕਰ ਲਾਂਗੇ ਤੇ ਫਿਰ ਆਪਾਂ ਬਣਾਵਾਂਗੇ ਵੇਸਣ ਦੀ ਪੰਜੀਰੀ। ਤੇ ਮਿੱਠੇ ਦੀ ਥਾਂ ਤੇ, ਖੰਡ ਦੀ ਥਾਂ ਤੇ ਆਪਾਂ ਮਿਸ਼ਰੀ ਪਾਵਾਂਗੇ। ਆਪਣੇ ਕੋਲੇ ਮਿਸ਼ਰੀ ਪਈ ਆ, ਮਿਸ਼ਰੀ ਪਾਵਾਂਗੇ। ਹੁਣ ਇਹਨੂੰ ਕਰ ਦਿੰਦੇ ਆਪਾਂ ਬੰਦ। ਆ ਚਾਹ ਵੀ ਪਾਉਣ ਲੱਗੀ। ਜਸਪ੍ਰੀਤ ਲੱਗ ਗਈ ਇੱਧਰ ਮੇਰੀ ਮਦਦ ਕਰਨ, ਸਮਾਨ ਪੀਹਣ ਲੱਗ ਗਈ। ਤੇ ਇੱਧਰ ਆਪਾਂ ਰੱਖ ਲਿਆ ਘਿਓ। ਹੁਣ ਆਪਾਂ ਇਹਦੇ ਵਿੱਚ ਫੁੱਲ ਮਖਾਣੇ ਕਰ ਲਾਂਗੇ। ਆ ਵੀ ਆਪਾਂ ਕਿਸੇ ਡੱਬਿਆਂ 'ਚ ਪਾ ਕੇ ਰੱਖ ਲਾਂਗੇ ਹਨਾ।
ਬਾਅਦ ਚ ਕਰਦੀ ਆ।
ਤੇ ਇਹ ਆਪਣਾ ਹੈਗਾ ਏ ਘਰ ਦਾ ਘਿਓ। ਵਾਹਿਗੁਰੂ ਜੀ ਸਤਨਾਮ।
ਮੱਝਾਂ ਗਾਵਾਂ ਦਾ ਸਾਰਾ ਮਿਕਸ।
ਮੱਝਾਂ ਗਾਵਾਂ ਦਾ ਮਿਕਸ ਘਿਓ ਹੈ। ਚੰਗੀ ਤਰ੍ਹਾਂ ਘਿਓ ਪਕਾਇਆ ਹੋਵੇ, ਕੱਚ ਦੇ ਡੱਬੇ ਦੇ ਵਿੱਚ ਪਾ ਕੇ ਰੱਖਿਆ ਹੋਵੇ ਕਦੇ ਨਹੀਂ, ਤੇ ਕੱਚ ਦੇ ਬਰਤਮਾਨ 'ਚ ਘਿਓ ਪਾ ਕੇ ਰੱਖਿਆ ਹੋਵੇ ਹਨਾ, ਵਧੀਆ ਕਾੜਿਆ ਹੋਵੇ, ਕਦੇ ਘਿਓ ਨਹੀਂ ਖਰਾਬ ਹੁੰਦਾ। ਜਿੰਨਾ ਚਿਰ ਮਰਜ਼ੀ ਰੱਖ ਲਓ, ਭਾਵੇਂ 10 ਸਾਲ ਰੱਖ ਲਓ ਘਿਓ ਨੂੰ। ਇਹਦੇ ਵਿੱਚ ਆਪਾਂ ਪਾਵਾਂਗੇ ਫੁੱਲ ਮਖਾਣੇ। ਥੋੜਾ ਪਾਇਆ, ਫਿਰ ਬਾਅਦ ਚ ਪਾਉਂਦੇ ਆ। ਪਰ ਤੇ ਆਪਾਂ ਫੁੱਲ ਮਖਾਣੇ। ਫੁੱਲ ਮਖਾਣਿਆਂ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ, ਜੋ ਕਿ ਆਪਾਂ ਨੂੰ ਖਾਣਾ ਚਾਹੀਦਾ ਹੱਡੀਆਂ ਵਾਸਤੇ। ਤੇ ਇਹ ਨਾ ਆਪਾਂ ਥੋੜਾ ਜਿਹਾ ਘਿਓ ਪਾ ਕੇ ਫੁੱਲ ਮਖਾਣਿਆਂ ਨੂੰ ਮਾੜੀ ਜਿਹੀ ਹਲਦੀ ਤੇ ਨੂਣ ਪਾ ਕੇ ਅਸੀਂ ਬਣਾ ਕੇ ਖਾ ਕੇ ਦੇਖਿਓ, ਇੰਨੇ ਟੇਸਟੀ ਲੱਗਦੇ ਆ, ਬੱਚਿਆਂ ਨੂੰ ਵੀ ਦੇ ਸਕਦੇ ਆ। ਲਓ ਜੀ, ਸਮਾਨ ਤਕਰੀਬਨ ਆਪਾਂ ਸਾਰਾ ਲਿਆ ਪੀਹ। ਹੁਣ ਆਪਾਂ ਭੁੰਨ ਲਈਏ ਆਟਾ। ਅਲਸੀ ਦੇ ਉੱਤੇ ਟਰੈਕਟਰ ਬੈਠਾ, ਟਰੈਕਟਰ। ਜਿਹੜਾ ਆਪਾਂ ਮੁੱਲ ਲੈਂਦੇ ਆ ਘਿਓ ਹਨਾ, ਤੇ ਭਾਵੇਂ ਕਿੰਨਾ ਵੀ ਸ਼ੁੱਧ ਹੋਵੇ, ਅਗਲਾ ਕਹੇ ਵੀ ਕਿੰਨਾ ਸ਼ੁੱਧ ਬਣਾਇਆ, ਪਰ ਨਹੀਂ, ਜਿਹੜਾ ਯਕੀਨ ਨਹੀਂ ਹੁੰਦਾ ਜਿਹੜਾ ਆਪਦੇ ਘਰੇ ਚੀਜ਼ ਬਣਨੀ।
ਯਕੀਨ ਨਹੀਂ ਨਾ।
ਹੁਣ ਤੇਰੇ ਮੰਮੀ ਨੇ ਕਿੰਨੀ ਰੀਝ ਨਾਲ ਬਣਾਇਆ ਹੈ ਕਿ ਨਹੀਂ, ਤੇ ਕਿੰਨਾ ਵਧੀਆ ਕਾੜਿਆ ਸਵਾਰਿਆ ਆਪਣੀਆਂ ਘਰ ਦੀਆਂ ਮੱਝਾਂ ਗਾਵਾਂ। ਵੇਸਣ ਆਪਾਂ ਲਿਆ ਪਾ, ਤੇ ਵੇਸਣ ਹੁੰਦਾ ਖੁਸ਼ਕ, ਜ਼ਿਆਦਾ ਘਿਓ ਲੈਂਦਾ ਇਹ। ਆਟਾ ਨਹੀਂ ਪਾਵਾਂਗੇ ਆਪਾਂ ਇਹਦੇ ਵਿੱਚ, ਇਕੱਲਾ ਵੇਸਣ। ਤੇ ਥੋੜੇ ਜਿਹੇ ਆਪਣੇ ਕੋਲੇ ਨਾ ਭੁੱਜੇ ਛੋਲੇ ਸੀਗੇ, ਉਹ ਆਪਾਂ ਨਾਲ ਗ੍ਰਾਈਂਡ ਕਰ ਲਏ ਸੀ, ਥੋੜੇ ਜਿਹੇ ਪਏ ਸੀ, ਉਹ ਪਾ ਲਾਂਗੇ ਵਿੱਚ ਤੇ ਵੇਸਣ। ਆਟਾ ਨਹੀਂ ਪਾਉਂਦੇ ਹਨਾ ਜਸਪ੍ਰੀਤ?
ਆਟਾ ਰਹਿਣ ਦੇ।
ਵੇਸਣ ਗਿਆ ਭੁੱਜ। ਵੇਸਣ ਭੁੰਨੇ ਦੀ ਨਿਸ਼ਾਨੀ ਇਹ ਹੈ ਕਿ ਜਿੰਨੀ ਇਹਦੀ ਝੱਗ ਹੁੰਦੀ ਆ ਹਨਾ, ਉਹ ਸਾਰੀ ਮਰ ਜਾਂਦੀ ਆ ਜਦੋਂ ਭੁੰਨਿਆ ਜਾਂਦਾ ਸਾਰਾ ਚੰਗੀ ਤਰ੍ਹਾਂ। ਤੇ ਆਪਾਂ ਬਸ 5 ਕੁ ਮਿੰਟ ਇਹਨੂੰ ਹੋਰ ਸੇਕ ਲਵਾਵਾਂਗੇ ਤੇ ਫਿਰ ਪਾ ਦਾਂਗੇ ਇਹਦੇ ਵਿੱਚ ਆਪਾਂ ਸਾਰਾ ਸਮਾਨ। ਬਣ ਗਈ ਜੀ ਪੰਜੀਰੀ। ਬਹੁਤ ਸੋਹਣਾ ਹੋ ਗਿਆ ਨਾ। ਇਹਦੇ ਵਿੱਚ ਪਹਿਲਾਂ ਪਾ ਦਾਂਗੇ ਆਪਾਂ ਭੁੰਨੇ ਹੋਏ ਛੋਲੇ ਤੇ ਆਹ ਵਾਲੀ ਮਿਕਸ ਕਰ ਦਈਏ, ਮਿਕਸ। ਥੋੜਾ ਜਿਹਾ ਮਿੱਠਾ ਇੰਨਾ ਹੀ ਵਾਧੂ ਆ। ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਲੈਨੇ ਰਲਾ ਸਾਰੇ ਨੂੰ। ਲਓ ਜੀ, ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਵੇਸਣ ਆ ਜਿਹੜਾ ਖੁਸ਼ਕ ਹੁੰਦਾ ਹਨਾ, ਘਿਓ ਜ਼ਿਆਦਾ ਲੈਂਦਾ, ਤੇ ਹੁਣ ਇਹ ਕਾਫੀ ਖੁਸ਼ਕ ਹੋ ਗਿਆ ਤੇ ਆਪਾਂ ਘਿਓ ਥੋੜਾ ਜਿਹਾ ਪਾ ਲਾਂਗੇ ਗਰਮ ਗਰਮ ਦੇ ਵਿੱਚ ਤੇ ਸਾਰੇ ਨੂੰ ਲਵਾਂਗੇ ਰਲਾ। ਬਹੁਤ ਸੋਹਣੀ ਬਣ ਗਈ ਪੰਜੀਰੀ।